ਪੂਰਨ ਪਰਮਾਤਮਾ ਨੇ ਕਿ ਯਾਦ ਸ਼ਕਤੀ ਦਿੱਤੀ ਹੈ ਚੇਤੇ ਸ਼ਕਤੀ ਚਤੁਰਸ਼ਟ ਅੰਤਾਰ ਕਰਨ ਦਾ ਇੱਕ ਹਿੱਸਾ ਹੈ ਅੰਦਰ ਜਿਹੜੇ ਚਾਰ ਸ਼ਕਤੀਆਂ ਸਾਡੇ ਵਿੱਚ ਕੰਮ ਕਰਦੀਆਂ ਨਾ ਮਨ ਬੁੱਧ ਚਿੱਤ ਅਹੰ ਤਾਂ ਚਿੱਤ ਦਾ ਖਾਸ ਦਰਜਾ ਹੈ ਚਿੱਤ ਚੇਤੇ ਸ਼ਕਤੀ ਦਾ ਕੇਂਦਰ ਜਿਹਨੂੰ ਅਸੀਂ ਯਾਦ ਕਰੀਏ ਚਿੱਤ ਨਾਲ ਹੀ ਯਾਦ ਕਰਾਂਗੇ ਇਹਨੂੰ ਗੁਰਬਾਣੀ ਦੀ ਬਾਣੀ ਵਿੱਚ ਚਿੱਤ ਨਹੀਂ ਕਹਿੰਦੇ ਨੇ ਬਈ ਫਲਾਣਾ ਬੰਦਾ ਤੇ ਚਿੱਤ ਨਹੀਂ ਦੇ ਵਿੱਚ ਬੈਠਾ ਭਾਉ ਯਾਦ ਦੇ ਵਿੱਚ ਬੈਠਾ کسی تو جس روز یاد کریے سہجے سہجے یاد اتنی اگن پیدا ہو جاتی ہے برہ ہے بئنگ من بسے منت نہ مانے کوامگی نہ جی جی تا بہرا ہوئے اندر کہراہ پیدا ہو گئے ਹੁਣ ਰਾਮ ਤੋਂ ਬਿਨਾ ਮੈਂ ਨਹੀਂ ਰਹਿ ਸਕਦਾ ਅਗਰ ਰਵਾਂ ਤਾਂ ਪਾਗਲਾਂ ਦੀ ਤਰ੍ਹਾਂ ਰਵਾਂਗਾ ਸੰਤੁਲਨ ਮੇਰਾ ਡਾਂਵਾ ਢੋਲ ਹੋਵੇਗਾ ਔਰ ਕਦੀ ਬਗੌਰ ਮੁਤਾਲਾ ਕਰਕੇ ਦੇਖਣਾ ਬਿਰਹੇ ਤੱਕ ਜਿਹੜੇ ਮਨੁੱਖ ਪਹੁੰਚ ਜਾਂਦੇ ਨੇ ਪਾਗਲ ਪ੍ਰਤੀਤ ਹੁੰਦੇ ਨੇ ਪਗਲਿਆਂ ਦੀ ਤਰ੍ਹਾਂ ਲੱਗਦੇ ਨੇ ਬਿਰਹੀ ਮਨੁੱਖ ਭਗਤ ਬੰਦਾ ਸਮਾਜ ਦਾ ਹਿੱਸਾ ਨਹੀਂ ਬਣ ਸਕਦਾ ਤੇ ਪਾਗਲ ਵੀ ਸਮਾਜ ਦਾ ਹਿੱਸਾ ਨਹੀਂ ਬਣਦਾ ਕਦੀ ਤੁਸੀਂ ਬਗੌਰ ਮੁਤਾਲਾ ਕਰਨਾ ਭਗਤ ਸੰਤ ਕਦੀ ਸਮਾਜ ਦਾ ਹਿੱਸਾ ਨਹੀਂ ਬਣੇ ਤੇ ਪਾਗਲ ਵੀ ਕਦੀ ਮਨੁੱਖੀ ਸਮਾਜ ਦਾ ਹਿੱਸਾ ਨਹੀਂ ਬਣੇ ਮਨੁੱਖੀ ਸਮਾਜ ਉਹਨਾਂ ਨੂੰ ਆਪਣੇ ਵਿੱਚ ਲੀਨ ਨਹੀਂ ਕਰਦਾ ਕਾਰਨ ਪਾਗਲ ਅਨੈਤਿਕ ਹੈ ਉਹਦੀ ਕੋਈ ਵਿਚਾਰ ਉਹਦਾ ਕੋਈ ਵੀ ਕਰਮ ਉਹਦਾ ਕੋਈ ਵੀ ਜਿਹੜਾ ਬੋਲ ਹੈ ਮਨੁੱਖਤਾ ਦੇ ਦਾਇਰੇ ਤੋਂ ਥੱਲੇ ਹੈ ਇਸ ਵਾਸਤੇ ਪਾਗਲ ਮਨੁੱਖੀ ਸਮਾਜ ਦਾ ਹਿੱਸਾ ਨਹੀਂ ਬਣਦਾ ਭਗਤ ਵੀ ਮਨੁੱਖੀ ਸਮਾਜ ਦਾ ਹਿੱਸਾ ਨਹੀਂ ਬਣਦਾ ਕਾਰਨ ਉਹਦੇ ਵਿਚਾਰ ਉਹਦਾ ਬੋਲ ਉਹਦਾ ਕਰਮ ਮਨੁੱਖੀ ਸਮਾਜ ਤੋਂ ਉੱਚਾ ਹੈ ਭਗਤ ਦੀ ਗੱਲ ਸਿਰ ਦੇ ਉੱਪਰੋਂ ਲੰਘ ਜਾਂਦੀ ਹੈ ਪਾਗਲ ਦੀ ਗੱਲ ਪੈਰਾਂ ਦੇ ਥੱਲੋਂ ਲੰਘ ਜਾਂਦੀ ਹੈ ਦੋਵੇਂ ਸਮਾਜ ਦਾ ਹਿੱਸਾ ਨਹੀਂ ਬਣਦੇ ਉਲੇਖਾ ਲੱਗ ਜਾਂਦਾ ਹੈ ਕਈ ਵਾਰ ਲੋਕਾਂ ਨੇ ਪਾਗਲਾ ਨੂੰ ਭਗਤ ਆਖੇ ਤੇ ਐਸਾ ਵੀ ਹੋਇਆ ਲੋਕਾਂ ਨੇ ਭਗਤਾਂ ਨੂੰ ਪਾਗਲ ਆਖੇ ਕਬੀਰ ਨੂੰ ਜਗਤ ਨੇ ਪਾਗਲ ਕਹਿ ਦਿੱਤਾ ਸੀ ਲੋਗ ਕਹੇ ਕਬੀਰ ਬੌਰਾਨਾ ਕਬੀਰ ਕਾ ਮਰਮ ਰਾਮ ਹੀ ਜਾਨਾ ਵੀ ਇਹ ਬਨਾਰਸ ਦੇ ਵਾਸੀ ਮੈਨੂੰ ਕਹੀ ਜਾਂਦੇ ਨੇ ਪਗਲ ਹੈ ਪਗਲ ਹੈ ਪਗਲ ਹੈ ਭਗਤ ਪਾਗਲਾਂ ਦੀ ਤਰ੍ਹਾਂ ਪ੍ਰਤੀਤ ਹੋ ਸਕਦੇ ਨੇ ਤੋਂ ਪਾਗਲ ਕਈ ਦਫਾ ਭਗਤਾਂ ਦੀ ਤਰ੍ਹਾਂ ਵੀ ਪ੍ਰਤੀਤ ਹੋ ਸਕਦੇ ਨੇ ਬਲਕਿ ਐਸਾ ਹੋ ਰਿਹਾ ਹੈ ਕਿ ਬਹੁਤੇ ਪਾਗਲ ਭਗਤ ਜਾਣ ਕੇ ਪੂਜੇ ਜਾ ਰਹੇ ਨੇ ਔਰ ਇਸੇ ਤਰੀਕੇ ਨਾਲ ਬਹੁਤ ਸਾਰੇ ਭਗਤ ਪਾਗਲ ਸਮਝ ਕੇ ਉਹਨਾਂ ਨੂੰ ਤਲਾਝਲੀ ਦੇ ਦਿੱਤੀ ਗਈ ਇੱਕ ਪਾਸੇ ਰੱਖ ਦਿੱਤਾ ਗਿਆ ਗੁਰਨਾਮਿਕ ਨੂੰ ਭੂਤਨਾ ਬੇਤਾਲਾ ਕਹਿ ਦਿੱਤਾ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਭੋਲਾ ਹੋਇਆ ਰਹਿਬਰ ਕਹਿ ਦਿੱਤਾ ਕਾਰਨ ਇਹ ਦੋ ਤਰ੍ਹਾਂ ਦੇ ਵਿਅਕਤੀ ਮਨੁੱਖੀ ਸਮਾਜ ਦਾ ਹਿੱਸਾ ਨਾ ਅੱਜ ਤੱਕ ਬਣੇ ਨੇ ਤੇ ਨਾ ਅਗਾ ਬਣਨਗੇ ਪਾਗਲ ਮਨੁੱਖੀ ਸਮਾਜ ਦਾ ਹਿੱਸਾ ਨਹੀਂ ਬਣਦਾ ਉਹਦੀ ਦੈਨਿਕ ਚਰਿਆ ਉਹਦੀ ਰੋਜ਼ਮਰਰਾ ਦੀ ਜ਼ਿੰਦਗੀ ਸਾਡੀ ਜ਼ਿੰਦਗੀ ਦਾ ਹਿੱਸਾ ਨਹੀਂ ਬਣਦੀ ਤੇ ਭਗਤ ਵੀ ਸਮਾਜ ਦਾ ਹਿੱਸਾ ਨਹੀਂ ਬਣਦਾ ਉਹਦੀ ਜ਼ਿੰਦਗੀ ਉਹਦੀ ਸੋਚਣੀ ਉਹਦਾ ਵਿਚਾਰਨ ਦਾ ਢੰਗ ਇਤਨਾ ਬੁਲੰਦ ਹੈ ਸਾਡੇ ਨਾਲ ਮੇਲ ਨਹੀਂ ਖਾਂਦਾ ਇਸ ਵਾਸਤੇ ਸਾਈਹਬਾ ਨੇ ਕਹਿ ਦਿੱਤਾ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਹੋਏ RAM ਬੀ ਯੋਗੀ ਨਾ ਜੀਏ ਜੀਵਤ ਬਉਰਾ ਹੋਏ ਕਬੀਰ ਕਹਿੰਦਾ ਹੁਣ ਰਾਮ ਤੋਂ ਬਿਨਾ ਮੈਂ ਜੀ ਨਹੀਂ ਸਕਦਾ ਤੇ ਜੇ ਜੀਵਾ ਤੇ ਪਗਲਾ ਹੋਣਾ ਲੋਕੀ ਪਾਗਲ ਕਹਿੰਦੇ ਨੇ ਬਿਰਹੀ ਮਨੁਖ ਪਾਗਲ ਹੀ ਹੋ ਜਾਂਦਾ ਜਿਸ ਦੀ ਯਾਦ ਵਿੱਚ ਤੁਸੀਂ ਬੈਠੋ ਰੋਜ਼ ਤੇ ਬਿਰਹਾ ਬਣ ਜਾਏਗਾ ਤੇ ਬਿਰਹਾ ਮਿਲਾਪ ਮੰਗਦਾ ਹੈ ਬਿਰਹਾ ਮਿਲਣਾ ਚਾਹੁੰਦਾ ਜਿਸ ਦਾ ਬਿਰਹ ਜਿਸ ਦਾ ਵੀ ਛੋੜਾ ਮਨੁੱਖ ਨੇ ਮਹਿਸੂਸ ਕਰ ਲਿਆ ਹੁਣ ਜਿੰਨੇ ਚਿਰ ਤੱਕ ਉਸ ਦਾ ਮਿਲਾਪ ਨਾ ਹੋਵੇ ਚੈਨ ਨਹੀਂ ਬਾਬੇ ਫਰੀਦ ਨੇ ਤੇ ਕਹਿ ਦਿੱਤਾ ਹੈ ਕਿ ਜਿੱਥੇ ਬਿਰਹ ਦੀ ਅਗਨ ਨਹੀਂ ਹੋਵੇਗੀ ਉੱਥੇ ਤ੍ਰਿਸ਼ਨਾ ਦੀ ਅਗਨ ਹੋਵੇਗੀ ਤੇ ਤ੍ਰਿਸ਼ਨਾ ਦੀ ਅਗ ਵਿੱਚ ਜੀਵਦੇ ਜਾਗਦੇ ਮਨੁੱਖ ਸੜਨਗੇ ਆਖਰ ਸ਼ਮਸ਼ਾਨ ਘਾੜ ਦੇ ਵਿੱਚ ਮੁਰਦੇ ਸੜੇ ਜਾਂਦੇ ਨੇ ਤ੍ਰਿਸ਼ਨਾ ਦੀ ਅਗ ਵਿੱਚ ਲੋਕੀ ਜ਼ਿੰਦਾ ਜળਦੇ ਨੇ ਇਸ ਵਾਸਤੇ ਬਾਬੇ ਫਰੀਦ ਨੇ ਤ੍ਰਿਸ਼ਨਾਲੂ ਮਨੁੱਖਾਂ ਨੂੰ ਸ਼ਮਸ਼ਾਨ ਘਾੜ ਕਹਿ ਦਿੱਤਾ ਹੈ ਮਰਗੜ ਘਾੜ ਕਹਿ ਦਿੱਤਾ ਹੈ ਬਿਰਹਾ ਬਿਰਹਾ ਆਖੀਏ ਬਿਰਹ ਤੂੰ ਸੁਲਤਾਨ ਫਰੀਦਾ ਜਿਤ ਤਨ ਬਹਿ ਨਾ ਉਪਜੇ ਸੋ ਤਨ ਜਾਨ ਮਸਾ ਮਸਾਨ ਕਹਿ ਦਿੱਤਾ ਜਿੱਥੇ ਰੱਬੀ ਅਗਨ ਨਹੀਂ ਪੈਦਾ ਹੋਈ ਜਿੱਥੇ ਰੱਬੀ ਬਿਰਹ ਨਹੀਂ ਪੈਦਾ ਹੋਇਆ ਉਥੇ ਮਸਾਨ ਹੈ ਉਥੇ ਸ਼ਮਸ਼ਾਨ ਘਾਟ ਦੀ ਤਰ੍ਹਾਂ ਫਰਕ ਸਿਰਫ ਇਤਨਾ ਹੈ ਉਥੇ ਮੁਰਦੇ ਸੜਦੇ ਨੇ ਜ਼ਿੰਦਾ ਸੜਦਾ ਪਿਆ ਤ੍ਰਿਸ਼ਨਾਲੂ ਮਨੁੱਖ ਜ਼ਿੰਦਾ ਹੀ ਸੜਦੇ ਰਹਿੰਦੇ ਤੇ ਤ੍ਰਿਸ਼ਨਾ ਕਰੀਬਨ ਕਰੀਬਨ ਮਨੁੱਖ ਦੇ ਤਮਾਮ ਗੁਣਾ ਨੂੰ ਖਾ ਜਾਂਦੀ ਹੈ ਕੋਈ ਵੀ ਗੁਣ ਨਹੀਂ ਰਹਿੰਦਾ ਅੱਗ ਹੈ ਸਾੜਦੀ ਹੈ ਬਿਰਹ ਅਗਨ ਵੀ ਕੁਝ ਸਾੜਦੀ ਹੈ ਅੱਗ ਦਾ ਕੰਮ ਹੀ ਹੈ ਸਾੜਨਾ ਬਿਰਹਾ ਬਿਨਾ ਤਪ ਤੋ ਨਹੀਂ ਪੈਦਾ ਹੁੰਦਾ ਤਪ ਇੱਕ ਇੰਦਨ ਇਕੱਠਾ ਕਰਨਾ ਜਿਸ ਤੋਂ ਫਿਰ ਅੱਗ ਪੈਦਾ ਹੁੰਦੀ ਹੈ ਇਸ ਸੋਚ ਤੇ ਬੰਦਗੀ ਚ ਕੋਈ ਬੈਠਾ ਹੋਵੇ ਤੇ ਧਰਮ ਦੀ ਭਾਸ਼ਾ ਚ ਉਹਨੂੰ ਕਿਹਾ ਜਾਂਦਾ ਵੀ ਤਪ ਕਰ ਰਿਹਾ ਤੇ ਤਪ ਦਾ ਮਤਲਬ ਹੈ ਤਪਸ਼ ਅਗਨ ਔਰ ਖੁਲਾਸਾ ਕਰ ਦਿੱਤਾ ਮੇਰੇ ਪਾਤਸ਼ਾਹ ਨੇ ਭਾਉ ਖਲਾ ਅਗਨ ਤਪਤਾ ਅਗ ਬਾਲਦਾ ਹੈ ਭਗਤ ਕਾਦੀ ਤਪ ਦੀ ਅਗਨ ਤਪਤਾ ਤਪ ਕਰਦਾ ਹੈ ਅੰਮ੍ਰਿਤ ਵੇਲੇ ਉੱਠਦਾ ਹੈ ਬਾਣੀ ਪੜਦਾ ਹੈ ਨਾਮ ਜਪਦਾ ਹੈ ਸੁਰਤ ਸ਼ਬਦ ਦਾ ਅਭਿਆਸ ਕਰਦਾ ਹੈ ਔਰ ਸੁਰਤ ਸ਼ਬਦ ਦੇ ਅਭਿਆਸ ਤੋਂ ਬਿਨਾ ਤਪ ਹੁੰਦਾ ਵੀ ਨਹੀਂ ਹਵੀ ਮੈਰਜ ਕਰਾਂ ਕੀਰਤਨ ਕੀ ਹੈ ਇੱਕ ਸ਼ਬਦ ਹੈ ਹੁਣ ਇਹਦੇ ਚ ਸੁਰਤ ਜੋੜਨੀ ਬੜੀ ਔਖੀ ਹੈ ਬਹੁਤ ਔਖੀ ਅੱਖਰਾਂ ਦੇ ਚ ਧਿਆਨ ਜੋੜਨਾ ਬਹੁਤ ਆਸਾਨ ਹੈ ਪਰ ਸ਼ਬਦ ਦੇ ਚ ਸੁਰਤ ਜੋੜਨੀ ਖਿਮਾ ਕਰਨੀ ਕਦੀ ਕਦੀ ਜੋੜਦੀ ਸ਼ਬਦ ਗੁਰੂ ਸੁਰਤ ਧੁਨ ਚੇਲਾ ਸ਼ਬਦ ਦਾ ਮਤਲਬ ਧੁਨ ਆਵਾਜ਼ ਉਹਦੇ ਚ ਸੁਰਤ ਜੋੜਨੀ ਬੜਾ ਔਖਾ ਕੰਮ ਹੈ ਇਹਨੂੰ ਕਿਧਰੇ ਸੋਖਾ ਨਾ ਸਮਝ ਲੈਣਾ ਬੱਚਿਆਂ ਦੇ ਖੇਲ ਨਾ ਸਮਝ ਲੈਣਾ ਰੂਹੇ ਜ਼ਮੀਨ ਦੇ ਚ ਉਂਗਲੀਆਂ ਤੇ ਉਹ ਬੰਦੇ ਗਿਣ ਸਕਦੇ ਹੋ ਜਿੱਥੇ ਸ਼ਬਦ ਸੁਰਤ ਦਾ ਮੇਲ ਹੋਵੇ ਸਿਰਫ ਸ਼ਬਦ ਸੁਰਤ ਦੀ ਗੱਲ ਹੋਵੇ 4 ਅਰਬ ਦੀ ਆਬਾਦੀ ਹੈ ਜ਼ਮੀਨ ਦੇ ਤੇ ਉਂਗਲੀਆਂ ਨਾਲ ਉਹ ਬੰਦੇ ਗਿਣ ਸਕਦੇ ਹੋ ਜਿੱਥੇ ਸ਼ਬਦ ਸੁਰਤ ਦਾ ਮੇਲ ਹੋਵੇ ਕਿਉਂਕਿ ਕੰਮ ਬਹੁਤ ਔਖਾ ਹੈ ਤਾਂ ਭੋਖਲਾ ਅਦੰਤ ਤਕ ਤਾ ਬਿਰਹ ਦੀ ਅਗਨ ਵੀ ਕੁਝ ਸਾੜਦੀ ਹੈ ਅਗ ਦਾ ਕੰਮ ਨਹੀਂ ਹੈ ਸਾੜਨਾ ਕ੍ਰਿਸ਼ਨਾਂ ਦੀ ਅਗਨ ਗੁਨਾ ਨੂੰ ਸਾੜਦੀ ਹੈ ਬਿਰਹ ਦੀ ਅਗਨ ਆਗਣਾ ਨੂੰ ਸਾੜਦੀ ਹੈ ਜਲ ਨੂੰ ਲੱਗ ਪੈਂਦੇ ਨੇ ਆਗਣ ਬਿਰਹਾ ਜਿੱਥੇ ਪੈਦਾ ਹੋ ਗਿਆ ਹੈ ਕ੍ਰੋਧ ਜਲੇਗਾ ਵਾਸ਼ਨਾ ਜਲੇਗੀ ਨਿੰਦਾ ਜਲੇਗੀ ਔਰ ਇਸੇ ਤਰੀਕੇ ਦੇ ਨਾਲ ਵੈਰ ਵਿਰੋਧ ਜਲੇਗਾ ਭੈ ਸੰਤਾਪ ਜਲੇਗਾ ਸੋਗ ਚਿੰਤਾ ਸਭ ਨਾਸ ਹੋਣਗੀਆਂ ਬਿਰਹੇ ਦਾ ਕਮ ਹੈ ਇਹ ਵੀ ਇੱਕ ਅਗ ਹੈ ਇਹ तमाम ਔਗਣਾ ਨੂੰ ਸਾੜੇ ਗਈ ਜੋ ਜਨਮ ਜਨਮਾਂ ਤਰਾ ਦੇ ਅੰਦਰ ਇਕੱਠੇ ਪੈਨੇ ਜੋ ਬਿਰਹ ਦੀ ਅਗਨ ਪਰ ਜਲਤ ਹੋਵੇਗੀ ਉਹਨੇ ਔਗਣਾ ਨੂੰ ਸਾੜੀ ਜਾਣਾ ਤੇ ਜੇ ਬਿਰਹ ਦੀ ਅਗਨ ਨਹੀਂ ਤਾਂ ਫਿਰ ਤ੍ਰਿਸ਼ਨਾ ਦੀ ਅਗਨ ਹੈ ਤੇ ਤ੍ਰਿਸ਼ਨਾ ਦੀ ਅਗਨ ਦਾ ਕੰਮ ਹੈ ਗੁਣਾਂ ਨੂੰ ਸਾੜਨਾ ਉਹ ਸਤ ਸੰਤੋਪ ਨੂੰ ਸਾੜ ਕੇ ਸਵਾ ਕਰ ਦੇਗੀ ਉਹ ਨਿਰਵੈਰ ਹਿਰਦੇ ਨੂੰ ਜਲਾ ਕੇ ਖਾਕ ਕਰ ਦੇਗੀ ਉਹ ਦੇਵੀ ਸੰਪਦਾ ਰੱਬੀ ਗੁਣਾਂ ਨੂੰ ਸਾੜ ਕੇ ਸਵਾ ਕਰ ਦੇਵੇਗੀ ਇੰਜ ਦੋ ਲਫ਼ਜ਼ਾਂ ਚ ਕਹਿ ਲੋ ਤ੍ਰਿਸ਼ਨਾਲੂ ਬੰਦੇ ਚ ਕੋਈ ਗੁਣ ਨਹੀਂ ਤੇ ਬਿਰਹੇ ਵਿੱਚ ਪਏ ਹੋਏ ਮਨੁੱਖ ਦੇ ਅੰਦਰ ਕੋਈ ਔਗਣ ਨਹੀਂ ਆਉਂਦੀ ਬਿਰਹੇ ਦੀ ਅਗਨ ਔਗਣਾ ਨੂੰ ਸਾੜ ਦਿੰਦੀ ਹੈ ਇਸ ਵਾਸਤੇ ਬਾਬੇ ਫਰੀਦ ਨੇ ਕਹਿ ਦਿੱਤਾ ਹੈ ਕਿ ਜਿੱਥੇ ਬਿਰਹੇ ਦੀ ਅਗਨ ਨਹੀਂ ਪੈਦਾ ਹੋਈ ਉੱਥੇ ਤ੍ਰਿਸ਼ਨਾ ਦੀ ਅਗਨ ਹੈ ਤੇ ਜਿੱਥੇ ਤ੍ਰਿਸ਼ਨਾ ਦੀ ਅਗਨ ਹੈ ਉੱਥੇ ਤੇ ਜੀਵਦਾ ਜਾਗਦਾ ਮਨੁੱਖ ਸੜ ਰਿਹਾ ਹੈ ਇਸ ਵਾਸਤੇ ਉਹ ਬੰਦਾ ਕੀ ਹੈ ਸ਼ਮਸ਼ਾਨਗਾਹਟ ਹੈ बिरहा बिरहा खिए बिरहा तो सुल्तान फरीदा जित तन मेरे ना उपजे सो तन जान मसान बिरह거든 کس طرح پیدا ਹੋਵੇਗੀ ਰੋਜ਼ ਜਿਸ ਦੀ ਯਾਦ ਵਿੱਚ ਬੈਠੋ ਕੀਰਤਨ ਇੱਕ ਯਾਦ ਦਾ ਵਸੀਲਾ ਹੈ ਉਹਦੀ ਯਾਦ ਆਵੇ ਕਥਾ ਇੱਕ ਯਾਦ ਦਾ ਵਸੀਲਾ ਹੈ ਉਹਦੀ ਯਾਦ ਆਵੇ ਨਿਤਨੇਮ ਇੱਕ ਯਾਦ ਦਾ ਵਸੀਲਾ ਹੈ ਉਹਦੀ ਯਾਦ ਆਵੇ ਤੋ ਜੇ ਜੀ ਯਾਦ ਦੇ ਚ ਬੈਠੋ ਜੇ ਜੀ ਚਿਤਮਨੀ ਦੇ ਚ ਬੈਠੋ ਇਹ ਚਿਤਮਨੀ ਸੰਗਣੀ ਹੋ ਜਾਏ ਇਹ ਚਿਤਮਨੀ ਬਹੁਤੀ ਇਕੱਠੀ ਹੋ ਜਾਏ ਤੋ ਬਿਰਹਾ ਬਣ ਜਾਂਦਾ ਉਸ ਬਿਰਹ ਅਗੰਦੇ ਚ ਪਹੁੰਚਿਆ ਹੋਇਆ ਮਨੁੱਖ ਪਰਮਾਤਮਾ ਤੋਂ ਬਿਨਾ ਫਿਰ ਰਹਿ ਨਹੀਂ ਸਕਦਾ ਫਿਰ ਉਤਰਪੇਗਾ ਉਸ ਤੜਪਣੇ ਦੇ ਚ ਉਸ ਅਗੰਦੇ ਚ ਤਮਾਮ ਆਗਣ ਸੜ ਕੇ ਸਵਾਹ ਹੋ ਜਾਂਦੇ ਨੇ ਫਿਰ ਉਹਦਾ ਸਵਛ ਨਿਰਮਲ ਹੋ ਜਾਂਦਾ और बड़े इस संबंध दे शब्द ने बिरहे दी अगन तक जद बाबा फरीद पहुंचे ले तो खमा करनी जद औगन सडदे ने तो जद भी कुछ सडवेगा तड़पना ते होवेगी चाहे गुण सरण चाहे औगन सरण तप तप लोए लोए हाथ मरोरों बावल होए सो सहलोरों बाबा फरीद कनन बिरहे दी अगन ने बावल पगलाई कर चलेया ਪਾਗਲ ਹੋ ਗਏ ਕਦੀ ਕਦਾਈ ਕੋਈ ਖੁਸ਼ ਕਿਸਮਤ ਮਨੁੱਖ ਇਸ ਦੁਨੀਆ ਦੇ ਵਿੱਚ ਪਹੁੰਚਦਾ ਹੈ ਨਹੀਂ ਤੇ ਤਰਕ ਵਿਚਾਰ ਬਿਰਹੇ ਤੱਕ ਪਹੁੰਚਣ ਨਹੀਂ ਦਿੰਦੇ ਵਿਚਾਰਾਂ ਨੂੰ ਵੀ ਪਿੱਛੇ ਸੁਟਣਾ ਪੈਂਦਾ ਤਰਕ ਨੂੰ ਵੀ ਪਿੱਛੇ ਸੁਟਣਾ ਪੈਂਦਾ ਤਰਕ ਸੰਦੇਹ ਵਿਚਾਰ ਇਹ ਵੀ ਬਿਰਹੇ ਤੱਕ ਨਹੀਂ ਪਹੁੰਚਣ ਦਿੰਦੇ ਕਿਉਂਕਿ ਬਿਰਹੇ ਦਾ ਮਤਲਬ ਹੈ ਰੋਜ਼ ਕਿਸੇ ਦੀ ਯਾਦ ਵਿੱਚ ਬੈਠਣਾ ਤੇ ਤਰਕ ਯਾਦ ਨਹੀਂ ਕਰਨ ਦਿੰਦਾ ਵਿਚਾਰ ਮਨ ਨੂੰ ਖਿੰਡਾ ਦੇ ਦੇਣਾ ਬਹੁਤੀ ਸਿਆਣਪ ਹੈ ਮਨੁੱਖ ਨੂੰ ਜਜ਼ਬਾਤੀ ਹੋਣ ਨਹੀਂ ਦੇਂਦੀ ਤੇ ਜਜ਼ਬਾਤੀ ਹੋਏ ਬਿਨਾ ਸ਼ਰਧਾ ਆਲੂ ਹੋਏ ਬਿਨਾ ਮੰਟੇ ਕਦ ਨਹੀਂ ਕਦੀ ਬਗੌਰ ਮੁਤਾਲਾ ਕਰਕੇ ਵੇਖਾ ਵਿਚਾਰ ਵੀ ਸਵਾਸਤੀ ਕਰਨੇ ਨੇ ਕਿ ਵਿਚਾਰਾਂ ਤੋਂ ਥੱਕ ਕੇ ਵਿਚਾਰਾਂ ਤੋਂ ਅਧਾ ਜਾਈਏ ਬਰਹਦੀ ਦੁਨੀਆ ਵਿੱਚ ਪਹੁੰਚੀਏ ਸ਼ਰਧਾ ਦੀ ਦੁਨੀਆ ਵਿੱਚ ਪਹੁੰਚੀਏ ਤਾਂ ਕਿ ਮਨ ਨੂੰ ਇਕਾਗਰਤਾ ਨਸੀਬ ਹੋਵੇ ਤੇ ਮਨ ਉਸ ਦੀ ਯਾਦ ਦੇ ਚ ਲੈਨ ਹੋਵੇ ਪਰ ਸੰਦੇਹ ਉਸ ਦੁਨੀਆ ਤੱਕ ਪਹੁੰਚਣ ਨਹੀਂ ਦਿੰਦਾ ਮੇਰੇ ਪਾਤਸ਼ਾਹ ਦਾ ਫਰਮਾਨ ਹੈ ਸੰਜ ਸੇ ਜੀਓ ਮਲੀਨ ਹੈ ਕਿਤ ਸੰਜਮ ਧੋਤਾ ਜਾਏ ਕਾਰਨ ਕੀ ਹੈ ਪਰਮਾਤਮਾ ਤੇ ਸੰਸਾ ਕੀਤਾ ਜਾ ਸਕਦਾ ਹੈ ਸੰਸੇ ਵਾਸਤੇ ਗੁੰਜਾਇਸ਼ ਹੈ ਹੁਣ ਜਿਹੜੀ ਚੀਜ਼ ਦਿਖਾਈ ਦਿੰਦੀ ਹੋਵੇ ਬੰਦਾ ਉਸ ਤੇ ਸੰਸਾ ਨਹੀਂ ਕਰਦਾ ਬਈ ਦਿਖਾਈ ਦੇ ਰਹੀ ਹੈ ਪ੍ਰਤੱਖ ਪ੍ਰਮਾਣ ਹੈ ਹੁਣ ਪਰਮਾਤਮਾ ਦਿਖਾਈ ਨਹੀਂ ਦਿੰਦਾ ਮਹਿਸੂਸ ਵੀ ਨਹੀਂ ਹੁੰਦਾ ਤੋ ਸੰਸਾਤੇ ਪੈਦਾ ਹੋਵੇ ਸ਼ੱਕ ਵਾਸਤੇ ਗੁੰਜਾਇਸ਼ ਹੈ ਮਨੁੱਖ ਨੂੰ ਸੰਸਾਰ ਤੇ ਸ਼ੱਕ ਨਹੀਂ ਹੈ ਮਨੁੱਖ ਨੂੰ ਆਪਣੇ ਸਰੀਰ ਤੇ ਸ਼ੱਕ ਨਹੀਂ ਹੈ ਮਨੁੱਖ ਨੂੰ ਜਗਤ ਦੇ ਬਦਾਰਥਾਂ ਤੇ ਸ਼ੱਕ ਨਹੀਂ ਹੈ ਸ਼ੱਕ ਹੈ ਹਰ ਮਨੁੱਖ ਦੇ ਅੰਦਰ ਪਰਮਾਤਮਾ ਦੇ ਉੱਤੇ ਪਤਾ ਨਹੀਂ ਹੈ ਵੀ ਸਹੀ ਕਿ ਨਹੀਂ ਕਾਰਨ ਕਿ ਜਿਨ੍ਹਾਂ ਨੇ ਬਹੁਤ ਵੱਡਾ ਨਾਰਾ ਲਾਇਆ ਉਹ ਹੈ ਉਹ ਹੈ ਉਹਨਾਂ ਨੂੰ ਆਖਿਆ ਗਿਆ ਦੇਵ ਪ੍ਰਤਖਸ਼ ਪ੍ਰਮਾਣ ਉਹ ਹੈ ਤਾਂ ਉਹਨਾਂ ਨੇ ਕਹਿ ਦਿੱਤਾ ਨਹੀਂ ਅਸੀਂ ਕੋਈ ਪ੍ਰਤਖਸ਼ ਪ੍ਰਮਾਣ ਨਹੀਂ ਦੇ ਸਕਦੇ ਅੱਜ ਤੱਕ ਇੱਕ ਭਗਤ ਨੇ ਵੀ ਨਹੀਂ ਦਿੱਤਾ ਔਰ ਜਦ ਉਹਨਾਂ ਨੂੰ ਕਹਿ ਦਿੱਤਾ ਗਿਆ ਚਲੋ ਸ਼ਬਦ ਪ੍ਰਮਾਣ ਦਿਓ ਤਾਂ ਇੱਥੇ ਵੀ ਉਹ ਖਮੋਸ਼ ਨੇ ਕਹੋ ਕਬੀਰ ਗੂੰਗੇ ਗੁੜ ਖਾਇਆ ਪੁੱਛੇ ਤੋ ਕਿਆ ਕਹੀ ਨਹੀਂ ਕੁਝ ਕਹਿ ਸਕਦੇ ਉਹਦੇ ਸੰਬੰਧ ਵਿੱਚ ਕੁਝ ਨਾ ਪੁੱਛੋ ਬਿਸਮ ਬਿਸਮ ਬਿਸਮੇ ਹੀ ਭਈ ਹੈ ਲਾਲ ਗੁਲਾਲ ਰੰਗਾਰੇ ਕਹੋ ਨਾਨਕ ਸੰਤਨ ਰਸ ਆਈ ਹੈ ਜਿਉਂ ਚਾਖ ਗੂੰਗਾ ਮੁਸਕਾਰੇ ਮੁਸਕਰਾਹਟ ਤੋਂ ਅੰਦਾਜ਼ਾ ਲਾ ਲੋ ਕੁਝ ਮਿਲੇ ਪਰ ਹੁਣ ਮੁਸਕਰਾਹਟ ਨੂੰ ਕੌਣ ਪੜੇ ਮੁਸਕਰਾਹਟ ਦੀ ਗਹਿਰਾਈ 'ਚ ਕੌਣ ਜਾਵੇ ਉਹਦੇ ਅੰਦਰ ਕੌਣ ਡੁੱਬ ਕੇ ਮਾਰੇ ਤੋ ਸੰਸਾ ਬਣਿਆ ਰਹਿੰਦਾ ਹੈ ਭਗਤਾ ਨੇ ਕੋਈ ਪ੍ਰਤੱਖ ਪ੍ਰਮਾਣ ਨਹੀਂ ਦਿੱਤੇ ਰੂਹੇ ਜ਼ਮੀਨ ਦੇਤੇ ਜਿਤਨੇ ਭਗਤ ਜਿਤਨੇ ਸੰਤ ਜਿਤਨੇ ਰਹਿਬਰੀ ਪੁਰਸ਼ ਜਿਤਨੇ ਅਵਤਾਰੀ ਪੁਰਸ਼ ਆਏ ਨੇ ਜਦ ਉਹਨਾਂ ਨੂੰ ਆਖਿਆ ਗਿਆ ਕੋਈ ਪ੍ਰਤੱਖ ਪ੍ਰਮਾਣ ਦਿਓ ਈਸ਼ਵਰ ਹੈ ਪਰਮਾਤਮਾ ਹੈ ਤੋ ਉਹਨਾਂ ਨੇ ਕਹਿ ਦਿੱਤਾ ਕੁਝ ਨਹੀਂ ਪਰਤਕਸ਼ ਪ੍ਰਮਾਣ ਨਹੀਂ ਬਈ ਇਹ ਦੱਸ ਦੋ ਇਸ ਵਰਗਾ ਪ੍ਰਮਾਤਮਾ ਹੈ ਐਸਾ ਪ੍ਰਮਾਤਮਾ ਹੁੰਦਾ ਤੋ ਪ੍ਰਤਕਸ਼ ਪ੍ਰਮਾਣ ਕੁਛ ਵੀ ਨਹੀਂ ਮਨੁੱਖ ਬਹੁਤ ਸਮਝਦਾ ਹੈ ਪ੍ਰਤਕਸ਼ ਪ੍ਰਮਾਣ ਨਾਲ ਵੇਖ ਕੇ ਜਿੰਨੇ ਚਿਰ ਤੱਕ ਵੇਖੇ ਨਾ ਗੱਲ ਨਹੀਂ ਬਣਦੀ ਔਰ ਮੈਂ ਇਤਨੀ ਅਰਜ਼ ਕਰਦਿਆਂ ਪ੍ਰਮਾਤਮਾ ਤੇ ਗੁਰੂ ਵੇਖਣ ਦਾ ਵਿਸ਼ਾ ਨਹੀਂ ਇਹ ਤੇ ਸੁਣਨ ਦਾ ਵਿਸ਼ਾ ਸ਼ਬਦ ਪ੍ਰਮਾਣ ਨਾਲ ਥੋੜੀ ਬਹੁਤ ਗੱਲ ਬਣੇਗੀ ਸ਼ਬਦ ਸੁਣਦੇ ਰਹੋ ਸੁਣਦੇ ਰਹੋ ਔਰ ਸੁਣਨਾ ਇੱਕ ਦਿਨ ਬਹੁਤ ਸੰਗ੍ਰਹਿ ਹੋ ਜਾਏ ਤਾਂ ਬਿਰਹ ਅਗਨ ਪੈਦਾ ਹੋ ਜਾਂਦੀ ਹੈ ਉਹ ਅੰਦਰ ਮਿਲਾਪ ਦੀ ਤੜਪ ਪੈਦਾ ਕਰਦੀ ਹੈ ਔਰ ਬਿਰਹ ਅਗਨ ਮਨੁੱਖ ਨੂੰ ਮਿਲਾਪ ਤੱਕ ਫਿਰ ਲੈ ਜਾਂਦੀ ਲੇਕਿਨ ਅੰਧੇਰੇ 'ਚ ਯਾਤਰਾ ਸ਼ੁਰੂ ਕਰਨੀ ਪੈਂਦੀ ਕੋਈ ਪ੍ਰਕਾਸ਼ ਨਹੀਂ ਹੈ ਕੋਈ ਪ੍ਰਤੱਖ ਪ੍ਰਮਾਣ ਨਹੀਂ ਹੈ ਤੇ ਜਦ ਪ੍ਰਤੱਖ ਪ੍ਰਮਾਣ ਹੈ ਹੀ ਨਹੀਂ ਤਾਂ ਸੰਸੇ ਵਾਸਤੇ ਗੁੰਜਾਇਸ਼ ਹੈ ਸ਼ੱਕ ਵਾਸਤੇ ਗੁੰਜਾਇਸ਼ ਹੈ ਔਰ ਅਜੋਕੇ ਸਮੇਂ 'ਚ ਇਹ ਸ਼ੱਕ ਵੱਧਦਾ ਜਾ ਰਿਹਾ ਹੈ ਕਿਉਂਕਿ ਪ੍ਰਤੱਖ ਪ੍ਰਮਾਨ ਤੇ ਹੈ ਨਹੀਂ ਕਿਸ ਕੋ ਲਵਗੇ ਪ੍ਰਤੱਖ ਪ੍ਰਮਾਨ ਕੋਈ ਪ੍ਰਤੱਖ ਪ੍ਰਮਾਨ ਨਹੀਂ ਦੇ ਸਕਦਾ ਅਜ ਤੱਕ ਕਿਸੇ ਨੇ ਨਹੀਂ ਦਿੱਤਾ ਬਲਕੇ ਸਹਿ ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਇਹ ਵੀ ਫਰਮਾਨ ਕਰਦੇ ਨੇ ਅਸੀਂ ਤੇ ਪੂਰਨ ਰੂਪ ਦੇ ਸ਼ਬਦ ਪ੍ਰਮਾਨ ਵੀ ਨਹੀਂ ਦੇ ਸਕਦੇ ਕਿਆ ਹੋ ਕਥੀ ਕਥੇ ਕਥ ਦੇਖਾ ਮੈਂ ਅਕਥ ਨਾ ਕਥ ਨਾ ਜਾਇ ਮੈਂ ਕਥਨ ਕਰਕੇ ਵੀ ਦੇਖ ਲਿਆ ਉਹ ਅਕਥ ਹੈ ਮੇਰੀ ਕਥ ਵਿੱਚ ਨਹੀਂ ਆਇਆ ਤੇ ਮੈਂ ਗੁੰਗਾ ਹੋ ਗਿਆ ਅਗਾਂ ਮੈਂ ਨਹੀਂ ਕੁਝ ਕਹਿ ਸਕਦਾ ਤੋ ਹੋਰ ਕੌਣ ਕਥਨ ਕਰੇਗਾ ਤੋ ਸ਼ਬਦ ਪ੍ਰਮਾਣ ਵੀ ਪੂਰਾ ਨਹੀਂ ਦਿੱਤਾ ਜਾ ਸਕਦਾ ਪ੍ਰਤੱਖ ਪ੍ਰਮਾਣ ਵੀ ਪੂਰਾ ਨਹੀਂ ਦਿੱਤਾ ਜਾ ਸਕਦਾ ਤੇ ਬੰਦਾ ਸਮਝਦਾ ਹੈ ਪ੍ਰਮਾਣਾਂ ਨਾਲ ਕੋਈ ਪ੍ਰਮਾਣ ਦਿੱਤਾ ਜਾਏ ਕੋਈ ਪ੍ਰਤੱਖ ਪ੍ਰਮਾਣ ਕੋਈ ਸ਼ਬਦ ਪ੍ਰਮਾਣ ਉੱਥੇ ਸ਼ਬਦ ਪ੍ਰਮਾਣ ਤੇ ਪ੍ਰਤੱਖ ਪ੍ਰਮਾਣ ਦੋਵਾਂ ਵਾਸਤੇ ਕੋਈ ਥਾਂ ਨਹੀਂ ਤੋ ਸ਼ੱਕ ਪੈਦਾ ਹੋ ਜਾਣਾ ਹੈ ਸ਼ੱਕ ਵਾਸਤੇ ਗੁੰਜਾਇਸ ਹੈ ਇਹ ਸ਼ੱਕ ਵਧਦਾ ਜਾ ਰਿਹਾ ਹੈ ਤੇ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਨੇ ਇਸ ਸ਼ੱਕ ਨਾਲ ਇਸ ਸੰਸੇ ਨਾਲ ਹਿਰਦਾ ਮਨੁੱਖ ਦਾ ਰੋਜ਼-ਰੋਜ਼ ਮੈਲਾ ਹੁੰਦਾ ਜਾ ਰਿਹਾ ਹੈ ਸੰਸੇ ਜਿਉ ਮਲੀਨ ਹੈ ਕਿਤੇ ਸੰਜਮ ਦੋਤਾ ਜਾਏ ਸੰਸੇ ਦਾ ਮਤਲਬ ਹੈ ਮੈਂ ਮੰਨਦਾ ਮੈਂ ਨਹੀਂ ਵੀ ਮੰਨਦਾ ਮੈਂ ਮੰਨਦਾ ਕਿਉਂਕਿ ਲੋਕੀ ਐਸਾ ਕੁਝ ਮੰਨਦੇ ਨੇ ਕੁਝ ਚਰਚਾ ਹੈ ਕੁਝ ਗ੍ਰੰਥਾਂ 'ਚ ਲਿਖਤ ਹੈ ਮੰਨਦਾ ਪਰ ਥੋੜਾ ਜਿਹਾ ਅਕਲ ਦੇ ਘੋੜੇ ਦੌਰਾਂ ਦਾ ਇਨਕਾਰੀ ਹੋ ਜਾਂਦਾ ਕੁਝ ਵੀ ਨਹੀਂ ਮੈਂ ਮੰਨਦਾ ਮੈਂ ਨਹੀਂ ਵੀ ਮੰਨਦਾ ਇੱਕ ਕਦਮ ਅੱਗੇ ਗਿਆ ਇੱਕ ਕਦਮ ਪਿੱਛੇ ਚਲਾ ਗਿਆ ਪਹੁੰਚਿਆ ਕਿਧਰੇ ਵੀ ਨਹੀਂ ਸੰਸੇ ਦੇ ਚ ਲੀਨ ਹੋਇਆ ਮਨੁੱਖ ਕਿਧਰੇ ਵੀ ਨਹੀਂ ਪਹੁੰਚਦਾ ਇੱਕ ਕਦਮ ਅੱਗੇ ਚਲੇ ਆ ਗਿਆ ਗੁਰਦੁਆਰੇ ਹੁਣ ਇਥੋਂ